ਅੱਜ ਦੋਰਾਹਾ ਜੀਟੀ ਰੋਡ ਤੇ ਬਣੇ ਕਮਿਊਨਿਟੀ ਹੈਲਥ ਸੈਂਟਰ ਦੇ ਵਿੱਚ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਅਚਨਚੇਤ ਪਹੁੰਚੇ ਅਤੇ ਹਸਪਤਾਲ ਦਾ ਜਾਇਜ਼ਾ ਲਿਆ। ਇਸ ਮੌਕੇ ਉਹਨਾਂ ਨੇ ਸਾਰੀ ਇਮਾਰਤ ਅਤੇ ਹਸਪਤਾਲ 'ਚ ਸਹੂਲਤਾਂ ਦਾ ਜਾਇਜ਼ਾ ਲਿਆ। ਇਸ ਮੌਕੇ ਉਹਨਾਂ ਨੇ ਹਸਪਤਾਲ ਦੀ ਛੱਤ ਤੇ ਜਾ ਕੇ ਪਾਣੀ ਵਾਲੀਆਂ ਟੈਂਕੀਆਂ ਦੀ ਜਾਂਚ ਕਰਵਾਈ, ਜਿਨ੍ਹਾਂ ਵਿੱਚੋਂ ਕਈਆਂ ਤੇ ਢੱਕਣ ਤੱਕ ਨਹੀਂ ਸੀ, ਅਤੇ ਸਖਤ ਹਦਾਇਤ ਕੀਤੀ। ਉੱਥੇ ਹੀ ਹਾਜ਼ਰ ਸਟਾਫ ਅਤੇ ਸਿਵਲ ਸਰਜਨ ਨੂੰ ਹਸਪਤਾਲ ਬਾਉਂਡਰੀ 'ਚ ਪੌਦੇ ਲਗਾਉਣ ਲਈ ਕਿਹਾ। ਇਸ ਮੌਕੇ ਪ੍ਰੈਸ ਨਾਲ ਗੱਲਬਾਤ ਕਰਦੇ ਉਹਨਾਂ ਨੇ ਕਿਹਾ ਕਿ ਇਹ ਕਮਿਊਨਿਟੀ ਹੈਲਥ ਸੈਂਟਰ 24 ਘੰਟਿਆਂ ਲਈ ਜਲਦ ਖੋਲ੍ਹਿਆ ਜਾਵੇਗਾ, ਜਿਸ ਵਿੱਚ ਡਾਕਟਰਾਂ ਦੀ ਭਰਤੀ ਕਰ ਲਈ ਗਈ ਹੈ ਤੇ ਸਮਾਨ ਖਰੀਦਿਆ ਜਾ ਚੁੱਕਿਆ। ਉਹਨਾਂ ਨੇ ਕਿਹਾ ਕਿ ਜਲਦ ਹੀ ਸਾਰੀਆਂ ਸੁਵਿਧਾਵਾਂ ਦੇ ਨਾਲ ਇਹ ਹਸਪਤਾਲ 24 ਘੰਟਿਆਂ ਦੇ ਵਿੱਚ ਐਮਰਜੈਂਸੀ ਲਈ ਖੋਲ੍ਹਿਆ ਜਾਵੇਗਾ।
ਸਰ, ਉਚੇਚੇ ਤੌਰ ਤੇ ਅੱਜ ਦੋਰਾਹਾ ਸਿਵਲ ਹਸਪੀਟਲ ਪਹੁੰਚੇ ਹੋ, ਕਿਸ ਸੰਬੰਧ 'ਚ?
ਹਾਂ, ਇਹ ਕਮਿਊਨਿਟੀ ਹੈਲਥ ਸੈਂਟਰ ਬਣਿਆ ਜੀ, 30 ਬੈੱਡਡ ਹੈ। ਇਸ ਲੋਕ ਜਿਹੜੇ ਹਲਕੇ ਦੇ ਲੋਕ ਆ, ਉਹਨਾਂ ਦੀ ਮੰਗ ਸੀ ਇਹ। ਇੱਥੇ ਡਾਕਟਰ ਪੋਸਟਿੰਗ ਹੋ ਗਏ, ਸ਼ੁਰੂ ਕਰਤਾ। ਹੁਣ ਇਹਦੇ ਸਾਰੇ ਸਪੈਸ਼ਲਿਸਟ ਆਣਗੇ। 30 ਬੈੱਡਡ ਹੈ, ਡਿਲੀਵਰੀ, ਸਿਜ਼ੇਰੀਅਨ ਔਰ 24 ਘੰਟੇ ਦੀ ਐਮਰਜੈਂਸੀ ਇੱਥੇ ਇੰਟਰੋਡਿਊਸ ਕਰਾਂਗੇ। ਜਿਹੜੀਆਂ ਮੇਨ ਰੋਡ ਤੇ ਹੈਗੇ, ਅਸੀਂ ਉਹਨਾਂ ਨੂੰ ਪ੍ਰਾਇਓਰਟੀ ਦੇ ਰਹੇ ਹਾਂ। ਔਰ ਬਿਲਡਿੰਗ ਇਨਫਰਾਸਟ੍ਰਕਚਰ ਹੈ, ਬਾਕੀ ਦਾ ਅੰਦਰਲਾ ਸਮਾਨ ਆਉਣਾ ਸ਼ੁਰੂ ਹੋ ਗਿਆ, ਆਪਰੇਸ਼ਨ ਥੀਏਟਰ ਸਾਰੇ। ਲੋਕਾਂ ਨੂੰ ਜਿਹੜੀ ਉਹਨਾਂ ਦੇ ਘਰ ਦੇ ਨੇੜੇ ਸੁਵਿਧਾ ਮਿਲੇਗੀ, ਮੈਡੀਕੋ ਲੀਗਲ, ਨਹੀਂ ਤਾਂ ਹਰ ਚੀਜ਼ ਲਈ ਸਿਵਲ ਹਸਪਤਾਲ ਲੁਧਿਆਣੇ ਰੈਫਰ ਕਰ ਦਿੰਦੇ ਆ ਨਾ ਜੀ। ਇੱਥੇ ਜਿਹੜਾ ਜੀਟੀ ਰੋਡ ਦੇ ਉੱਤੇ ਆ, ਕਦੀ ਕੋਈ ਐਕਸੀਡੈਂਟ ਹੋ ਜਾਂਦਾ ਹੈ ਜਾਂ ਲੋਕਾਂ ਨੂੰ ਆਮ ਬਿਮਾਰੀਆਂ ਹੁੰਦੀਆਂ, ਉਹ ਸਾਰਾ ਇਲਾਜ ਇੱਥੇ ਹੋਏਗਾ ਜੀ।
ਸਰ, ਗੱਲ ਕਰਦੇ ਹਾਂ, ਲੰਮੇ ਸਮੇਂ ਤੋਂ ਲੋਕਾਂ ਦੀ ਡਾਕਟਰਾਂ ਨੂੰ ਲੈ ਕੇ ਮੰਗ ਸੀਗੀ ਜੀ। ਪਹਿਲਾਂ ਸਿਵਲ ਡਿਸਪੈਂਸਰੀ ਇੱਥੇ ਸ਼ਿਫਟ ਕੀਤੀ ਗਈ, ਕਾਫੀ ਲੰਬਾ ਸਮਾਂ ਲੱਗ ਗਿਆ। ਉਸ ਤੋਂ ਬਾਅਦ ਅੱਜ ਤੁਸੀਂ ਕਹਿ ਰਹੇ ਹੋ ਕਿ ਸੁਵਿਧਾ ਹੋਣਗੀ, ਤਾਂ ਕਿੰਨੇ ਸਮੇਂ ਤੱਕ?
ਇਹ ਸਾਡੀ ਪ੍ਰਾਇਓਰਟੀ ਹੈ ਜੀ, ਮਤਲਬ ਅਗਲੇ 2-3 ਮਹੀਨੇ 'ਚ ਸਾਰਾ ਡਾਕਟਰ ਅਸੀਂ ਭਰਤੀ ਕਰ ਲਿਆ, ਨਰਸਸ ਇਸ ਮਹੀਨੇ 'ਚ ਆ ਰਹੀਆਂ, ਕੁਛ ਨਵੰਬਰ ਦੇ ਵਿੱਚ, ਕੁਛ ਦਸੰਬਰ ਦੇ ਵਿੱਚ ਆ ਜਾਣਗੀਆਂ, ਜਨਵਰੀ 'ਚ ਆ ਜਾਣਗੀਆਂ। 1000 ਡਾਕਟਰ ਭਰਤੀ ਕੀਤੇ, 1000 ਨਰਸਸ ਆਉਣਗੀਆਂ। ਬੇਸਿਕਲੀ ਜਿਹੜੇ ਡਾਕਟਰਸ ਤੇ ਨਰਸਸ ਇਹ ਬੈਕਬੋਨ ਹੈ। ਇਸ ਤੋਂ ਸਿਵਾਏ ਜਿਹੜੇ ਸਫਾਈ ਸੇਵਕ ਹੈ ਜਾਂ ਹੋਰ ਵਾਰਡ ਅਟੈਂਡੈਂਟ ਹੈ, ਆਪਰੇਸ਼ਨ ਥੀਏਟਰ ਅਸਿਸਟੈਂਟ ਹੈ, ਉਹ ਵੀ ਆਉਣਗੇ, ਬਾਕੀ ਦੇ ਪੈਰਾਮੈਡਿਕਸ ਵੀ ਆਉਣਗੇ, ਸਫਾਈ ਸੇਵਕ ਵੀ ਆਉਣਗੇ। ਉਹ ਤਾਂ ਲੋਕਲ ਹੀ ਰੱਖੇ ਜਾਂਦੇ, ਜਿਹੜੇ ਇਹਨਾਂ ਪਿੰਡਾਂ 'ਚੋਂ ਰੱਖੇ ਜਾਣਗੇ, ਉਹਨਾਂ ਨੂੰ ਰੁਜ਼ਗਾਰ ਵੀ ਮਿਲੇਗਾ, ਘਰ ਦੇ ਨੇੜੇ ਕੰਮ ਵੀ ਕਰਨਗੇ ਜੀ ਉਹ।
ਸਰ, ਗੱਲ ਕਰਦੇ ਹਾਂ, ਨੈਸ਼ਨਲ ਹਾਈਵੇ ਤੇ ਸਿਚੁਏਟਡ ਹੋਣ ਦੇ ਨਾਲ ਨਾਲ 20 ਕਿਲੋਮੀਟਰ ਦੇ ਵਿੱਚ ਅਕਸਰ ਐਕਸੀਡੈਂਟ ਹੁੰਦੇ ਨੇ ਤੇ ਸੁਵਿਧਾ ਦਾ ਨਾ ਲਾਭ ਹੋਣ ਕਾਰਨ ਕਈਆਂ ਦੀ ਜਾਨ ਚਲੀ ਜਾਂਦੀ।
ਹਾਂ, ਇਹ ਹੁਣ 24 ਘੰਟੇ ਦੀ ਐਮਰਜੈਂਸੀ ਹੋਏਗੀ। ਜਿੰਨੇ ਵੀ ਹਾਈਵੇ ਤੇ ਹੈਗੇ ਆ, ਸਾਰੇ 24 ਘੰਟੇ ਦੀ ਇਹ ਐਮਰਜੈਂਸੀ ਸ਼ੁਰੂ ਹੋ ਜਾਏਗੀ ਜੀ ਵਿਦਇਨ ਅ ਮੰਥ ਔਰ ਸੋ।